ਹਾਂਜੀ, ਸਤਿ ਸ੍ਰੀ ਅਕਾਲ ਜੀ। Welcome ਹੈ ਜੀ ਤੁਹਾਡਾ ਸਾਡੀ ਅੱਜ ਦੀ ਵੀਡੀਓ 'ਚ। ਅੱਜ ਦਾ ਸੂਟ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਅੱਜ ਦੀ ਵੀਡੀਓ 'ਚ, ਪਿਓਰ ਕਰੇਪ ਦਾ ਸੂਟ ਹੋਏਗਾ ਤੇ ਇਹ ਡਾਈਬਲ ਫੈਬਰਿਕ ਹੁੰਦਾ ਆਪਣੇ ਕੋਲ ਪਿਓਰ ਕਰੇਪ ਦਾ, ਤੇ ਤੁਸੀਂ ਇਹਨੂੰ ਕਿਸੇ ਵੀ ਕਲਰ ਤੇ ਡਾਈ ਕਰਵਾ ਕੇ ਇਸ ਤਰ੍ਹਾਂ ਦੇ ਸੂਟ ਬਣਵਾ ਸਕਦੇ ਹੋ ਜੀ। ਇਹ ਸਾਡੇ ਕਲਾਇੰਟ ਨੇ ਸਾਨੂੰ ਇਸ ਤਰ੍ਹਾਂ ਹੀ ਪਿਕ ਭੇਜੀ ਸੀ। ਉਹ ਰੈੱਡ ਕਲਰ ਦਾ ਸੂਟ ਬਣਿਆ ਸੀ ਤੇ ਉਹਨਾਂ ਨੇ ਸੇਮ ਰੈੱਡ ਕਲਰ ਤੇ ਹੀ ਕਸਟਮਾਈਜ਼ ਕਰਵਾਇਆ ਸੂਟ ਨੂੰ, ਤੇ ਬਹੁਤ ਹੀ ਸੋਹਣਾ ਵਰਕ ਹੋਏਗਾ ਸੂਟ ਦਾ। ਚਲੋ ਜੀ, ਆਪਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ ਜੀ ਸੂਟ ਦਾ ਵਰਕ। ਪਿਓਰ ਕਰੇਪ ਦਾ ਫੈਬਰਿਕ ਹੈ ਜੀ ਇਹ ਸਾਰਾ। ਇਹਦਾ ਘੇਰਾ ਬਣਿਆ ਹੋਇਆ ਇਸ ਤਰ੍ਹਾਂ, ਇਹ ਘੇਰੇ ਦੀ ਵੇਲ ਹੋਏਗੀ ਤੇ ਵਿੱਚ ਆਪਾਂ ਜਿਹੜੀ ਫਿਲਿੰਗ ਕਰੀ ਹੋਈ ਹੈ, ਸਾਰੀ ਡਾਟਸ ਦਿੱਤੇ ਹੋਏ ਨੇ, ਜਰੀ ਦੇ ਡਾਟਸ ਹੋਣਗੇ, ਹੈਂਡ ਐਮਬ੍ਰੋਇਡਰੀ ਹੈ ਜੀ ਸੂਟ ਸਾਰਾ ਤੇ ਬਹੁਤ ਸੋਹਣਾ ਸੂਟ ਬਣਿਆ ਜੀ ਇਹ। ਤੇ ਇਸੇ ਤਰ੍ਹਾਂ ਇਹਦਾ ਨੈਕ ਤੇ ਵਰਕ ਹੋਏਗਾ। ਇਹਦਾ ਨੈਕ ਬਣਿਆ ਹੋਇਆ ਹੈ ਤੇ ਬਹੁਤ ਹੀ ਸੋਹਣਾ ਮਟੀਰੀਅਲ ਆਪਾਂ ਦਿੱਤਾ ਹੋਇਆ, ਵਿੱਚ ਦਬਕਾ, ਪਰਲ ਤੇ ਕਟਦਾਣੇ ਦਾ ਵਰਕ ਹੋਏਗਾ। ਤੇ ਇਸੇ ਤਰ੍ਹਾਂ ਸੇਮ ਵੇਲ ਇਹਦੀ ਬਾਜੂ ਤੇ ਬਣੀ ਹੋਈ ਹੈ। ਬਾਜੂ ਦਾ ਵਰਕ ਦੇਖੋ ਤੁਸੀਂ ਨੇੜੇ ਤੋਂ, ਬਹੁਤ ਸੋਹਣੀ ਬਾਜੂ ਬਣੀ ਹੋਈਆਂ ਨੇ। ਤੇ ਇਹ ਸੂਟ ਨੂੰ ਤੁਸੀਂ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹੋ ਜੀ, ਆਪਣੀ ਚੋਇਸ ਦੇ ਅਕੋਰਡਿੰਗ ਫੈਬਰਿਕ ਦੱਸ ਕੇ ਤੇ ਕਲਰ ਦੱਸ ਕੇ। ਤੇ ਇਹ ਸੀ ਜੀ ਇਹਦੇ ਸ਼ਰਟ ਦਾ ਵਰਕ, ਤੇ ਇਹਦੇ ਨਾਲ ਜਿਹੜੀ ਸਲਵਾਰ ਬਣਾਈ ਆਪਾਂ, ਉਹਦੇ ਵੀ ਸਲਵਾਰ ਤੇ ਇਸ ਤਰ੍ਹਾਂ ਵਰਕ ਹੋਏ। ਹੈਵੀ ਲੁੱਕ ਦਾ ਸੂਟ ਹੈ ਜੀ। ਸਲਵਾਰ ਤੇ ਸੇਮ ਵੇਲ ਆਪਾਂ ਘੇਰੇ ਵਾਲੀ ਦਿੱਤੀ ਹੋਈ ਹੈ ਤੇ ਉੱਪਰ ਸਾਰੇ ਜਰੀ ਦੇ ਡਾਟਸ ਦਿੱਤੇ ਹੋਏ ਨੇ ਤੇ ਬਹੁਤ ਸੋਹਣਾ ਬਣਿਆ ਜੀ ਇਹ ਸੂਟ। ਤੇ ਤੁਸੀਂ ਇਸ ਸੂਟ ਨੂੰ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹੋ। ਜਿਹੜਾ ਇਹਦੇ ਨਾਲ ਦੁਪੱਟਾ ਹੈ ਜੀ, ਦੁਪੱਟਾ ਹੋਏਗਾ ਹਾਫ ਚਨੌਨ ਦਾ। ਦੁਪੱਟੇ ਦੀ ਡਿਜ਼ਾਈਨਿੰਗ ਦੇਖੋ ਤੁਸੀਂ, ਬਹੁਤ ਸੋਹਣੀ ਆਪਾਂ ਗੋਟੇ ਦੀ ਡਿਜ਼ਾਈਨਿੰਗ ਦਿੱਤੀ ਹੋਈ ਹੈ ਵਿੱਚ ਸਾਰੀ। ਇਹ ਦੁਪੱਟੇ ਦੀ ਡਿਜ਼ਾਈਨਿੰਗ ਹੋਏਗੀ ਤੇ ਸਾਈਡ ਤੇ ਆਪਾਂ ਫੋਰ ਸਾਈਡ ਬਾਰਡਰ ਤੇ ਕਿਰਨ ਲੈਸ ਦਿੱਤੀ ਹੋਈ ਹੈ ਡਿਜ਼ਾਈਨਰ। ਹਾਫ ਚਨੌਨ ਦਾ ਦੁਪੱਟਾ ਹੋਏਗਾ, 2.5 ਮੀਟਰ ਕੱਟ ਹੈ ਜੀ ਦੁਪੱਟੇ ਦਾ। ਤੇ ਤੁਸੀਂ ਇਹ ਸੂਟ ਨੂੰ ਦੇਖ ਕੇ ਇਹਦੇ ਤੋਂ ਜਿੰਨਾ ਵੀ ਵਰਕ ਆਪਾਂ ਕਰਿਆ ਹੋਇਆ, ਜੋ ਵੀ ਵਰਕ ਕਰਿਆ ਹੋਇਆ, ਤੁਸੀਂ ਇਹਦੇ ਤੋਂ ਆਈਡੀਆ ਲੈ ਕੇ ਇਹ ਵਰਕ ਨੂੰ ਤੁਸੀਂ ਹੋਰ ਵੀ ਅੱਗੇ ਵਧਾਉਣਾ ਚਾਹੁੰਦੇ ਹੋ, ਇਹਦੇ ਸਲਾਈਸ ਤੇ ਵੀ ਇਹ ਵਾਲਾ ਹੀ ਵੇਲ ਪਵਾ ਸਕਦੇ ਹੋ। ਬੈਕ ਸਾਈਡ ਕਰਵਾਉਣਾ ਚਾਹੁੰਦੇ ਹੋ, ਬੈਕ ਸਾਈਡ ਵੀ ਕਰਵਾ ਸਕਦੇ ਹੋ। ਆਪਣੇ ਬਜਟ ਦੇ ਅਕੋਰਡਿੰਗ ਕਿਸੇ ਵੀ ਤਰ੍ਹਾਂ ਤੁਸੀਂ ਇਹਨੂੰ ਕਸਟਮਾਈਜ਼ ਕਰਵਾ ਕੇ ਸੇਮ ਸੂਟ ਆਪਣਾ ਆਰਡਰ ਕਰਕੇ ਆਪਣਾ ਸੇਮ ਸੂਟ ਬਣਵਾ ਸਕਦੇ ਹੋ ਜੀ। ਇਹ ਵੇਲ ਬਹੁਤ ਸੋਹਣੀ ਵੇਲ ਬਣੀ ਹੋਈ ਹੈ ਤੇ ਤੁਸੀਂ ਇਹਨੂੰ ਚੋਕਾਂ ਤੇ ਵੀ ਪਵਾ ਸਕਦੇ ਹੋ, ਬੈਕ ਸਾਈਡ ਤੇ। ਜੇ ਸੈਂਟਰ ਪੈਨਲ 'ਚ ਵੀ ਇਹ ਸੇਮ ਵੇਲ ਨੂੰ ਤੁਸੀਂ ਇਨਸਰਟ ਕਰਵਾਉਣਾ ਹੈ ਤਾਂ ਸੈਂਟਰ ਪੈਨਲ 'ਚ ਵੀ ਤੁਸੀਂ ਜਾ ਸਕਦੇ ਹੋ ਜੀ। ਇਸ ਸੂਟ ਦੀ ਲੁੱਕ ਕਿਸੇ ਵੀ ਤਰ੍ਹਾਂ ਤੁਸੀਂ ਚੇਂਜ ਕਰਕੇ ਇਹ ਸੂਟ ਆਪਣੇ ਤੋਂ ਬਣਵਾ ਸਕਦੇ ਹੋ ਜੀ। ਬਹੁਤ ਸੋਹਣਾ ਕਲਰ ਹੈ ਜੀ ਇਹਦਾ। ਤੇ ਸਕਰੀਨਸ਼ਾਟ ਭੇਜ ਕੇ ਸਾਡੇ WhatsApp number ਜੋ ਸਕਰੀਨ ਤੇ ਚੱਲ ਰਿਹਾ ਹੈ ਤੇ ਉੱਥੇ ਜਾ ਕੇ ਤੁਸੀਂ ਆਪਣਾ ਆਰਡਰ ਬੁੱਕ ਕਰਕੇ ਇਹ ਸੂਟ ਲੈ ਸਕਦੇ ਹੋ ਜੀ। Thank you so much.